ਮੈਂ ਕਈ ਦਿਨ ਤੋਂ ਦੇਖ ਰਿਹਾ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਖਿਲਾਫ ਬਹੁਤ ਜ਼ਿਆਦਾ ਬਕਵਾਸ ਕੀਤੀ ਜਾ ਰਹੀ ਆ। ਅੱਜ ਉਦੋਂ ਹੱਦ ਹੋ ਗਈ ਕਿ ਤੇਲੰਗਾਨਾ ਦਾ ਵਿਧਾਇਕ ਆ ਜਿਹੜਾ, ਉਹ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਖਿਲਾਫ ਬੋਲ ਰਿਹਾ ਵਾ। ਕਹਿ ਰਿਹਾ ਜਿਹੜਾ ਕੋਈ ਸਿਰ ਲਾਹ ਕੇ ਲਿਆਊਗਾ, ਮੈਂ ਉਸ ਨੂੰ ਇੱਕ ਏਕੜ ਜ਼ਮੀਨ ਦੇਵਾਂਗਾ। ਮੈਂ ਉਸ ਨੂੰ ਇੱਕ ਟੁ- ਟੁੱਚੇ ਜਿਹੜਾ ਐਮਐਲਏ ਆ ਨਾ ਤੇਲੰਗਾਨਾ ਦਾ, ਮੈਂ ਤੂੰ ਤਾਂ ਇੱਕ ਰਾਹੁਲ ਗਾਂਧੀ ਜੀ ਨੂੰ ਖੁਸ਼ ਕਰਨ ਲੱਗਿਆ ਹੋਇਆ, ਕਿਉਂਕਿ ਮਰਿਆਦਾ ਨਹੀਂ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬੰਬਾਂ 'ਚ ਹੀ ਰਹੇ ਨੇ, ਗੋਲੀਆਂ 'ਚ ਹੀ ਰਹੇ ਨੇ। ਉਹਨਾਂ ਦੇ ਦਾਦਾ ਜੀ ਪੰਜਾਬ ਦੇ ਲਈ ਸੁੱਖ ਸ਼ਾਂਤੀ ਲਿਆ ਕੇ ਆਪ ਸ਼ਹੀਦ ਹੋ ਗਏ, ਆਪ ਬੰਬ ਨਾਲ ਸ਼ਹੀਦ ਹੋ ਗਏ ਨੇ। ਉਹ ਤੇਰੇ ਵਰਗੇ ਸਿਰ ਫਿਰੇ ਐਮਐਲਏ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਐਨੀ ਤੇਰੇ ਵਿੱਚ ਦਮ ਨਹੀਂ ਹੈ, ਮੈਂ ਤੇਰੇ ਆ ਕੇ ਚਪੇੜਾਂ ਮਾਰ ਸਕਦਾ ਵਾਂ। ਤੇਰੇ ਐਮਐਲਏ ਦੇ, ਮੈਂ ਗੁਰਸਿਮਰਨ ਸਿੰਘ ਮੰਡ ਤੇਰੇ ਚਪੇੜਾਂ ਮਾਰ ਸਕਦਾ ਵਾਂ ਆ ਕੇ, ਕਿਉਂਕਿ ਤੁਹਾਡੇ ਲੋਕਾਂ ਦੇ ਵਿੱਚ ਦਮ ਨਹੀਂ ਹੈ। ਤੁਸੀਂ ਆਏ ਦਿਨ ਕੁਛ ਨਾ ਕੁਛ ਰਾਹੁਲ ਗਾਂਧੀ ਜੀ ਦੇ ਹੱਕ ਵਿੱਚ ਬੋਲ ਕੇ ਵੀ ਪਤਾ ਨਹੀਂ ਅਸੀਂ ਬੋਲ ਲਾਂਗੇ, ਸਾਨੂੰ ਮੰਤਰੀ ਬਣਾ ਦੂ, ਸਾਨੂੰ ਕੁਝ ਹੋਰ ਬਣਾ ਦੂਗਾ, ਪਰ ਬਿਲਕੁਲ ਨਹੀਂ ਬਣਾਊਗਾ। ਮੈਂ ਕਹੂੰ ਰਾਹੁਲ ਗਾਂਧੀ ਜੀ ਬਾਰੇ ਵੀ ਕਹੂੰਗਾ ਵੀ ਜਿਹੜਾ ਉੱਥੇ ਗੁਰਪਤਵੰਤ ਪੰਨੂ ਰਾਹੁਲ ਗਾਂਧੀ ਦਾ ਸਮਰਥਨ ਕਰਦਾ ਸੀ, ਲੇਕਿਨ ਉਹ ਰਾਹੁਲ ਗਾਂਧੀ ਨੂੰ ਸਟੇਜ ਤੇ ਨਹੀਂ ਜਾਣਾ ਚਾਹੀਦਾ ਸੀ, ਜਿਹੜੀ ਮੇਰੀ ਜਾਤੀ ਰਾਏ ਆ। ਕਿਉਂਕਿ ਪੰਜਾਬ ਵਿੱਚ ਸਾਰੇ ਅੰਮ੍ਰਿਤਧਾਰੀ ਲੋਕ ਸਿੱਖ ਨੇ, ਉਹਨਾਂ ਨਾਲ ਕਿਸੇ ਨਾਲ ਕੋਈ ਵਿਤਕਰਾ ਨਹੀਂ। ਹੁਣ ਦੇਖੋ, ਮੇਰੇ ਕੜਾ ਪਾਇਆ ਹੋਇਆ ਆ, ਮੇਰੇ ਸ਼੍ਰੀ ਸਾਹਿਬ ਪਾਈ ਹੋਈ ਆ, ਕਿਸ ਦੀ ਹਿੰਮਤ ਆ ਵੀ ਮੇਰੀ ਲਹਾ ਦੇਵੇ? ਲੇਕਿਨ ਆਪਾਂ ਅਮਰੀ- ਅਮਰੀਕਾ ਵਿੱਚ ਰਹਿ ਬਹਿ- ਰਹਿ ਕੇ ਜਾਂ ਬਹਿ ਕੇ ਉੱਥੇ ਗੱਲਾਂ ਕਰੀਏ ਮੀਡੀਆ ਅੱਗੇ, ਆਪਾਂ ਆਪਣੇ ਭਾਰਤ ਨੂੰ ਨਾ ਨਿੰਦੋ। ਹਿੰਦੁਸਤਾਨ ਬਹੁਤ ਵਧੀਆ ਵਾ, ਹਿੰਦੁਸਤਾਨ ਦੇ ਹਰ ਆਦਮੀ ਖੁਸ਼ਹਾਲ ਆ, ਲੇਕਿਨ ਆਪਾਂ ਉੱਥੇ ਅਮਰੀਕਾ ਨੂੰ ਕਿਉਂ ਖੁਸ਼ ਕਰਨਾ ਚਾਹੁੰਦੇ ਆ? ਚਾਹੇ ਇੱਥੇ ਆਪੋਜੀਸ਼ਨ ਪਾਰਟੀ ਮੈਂ ਕਹੂੰਗਾ, ਚਾਹੇ ਮੌਜੂਦਾ ਸਰਕਾਰਾਂ ਨੇ, ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਨਾ ਕਿ ਇੱਕ ਦੂਜੇ ਦੇ ਖਿਲਾਫ ਕਟਾਕਸ਼ ਕਰਨਾ ਚਾਹੀਦਾ ਵਾ। ਤੇ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਵਾਂ, ਜਿਹੜਾ ਤੇਲ ਤੇਲੰਗਾਨੇ ਦਾ ਐਮਐਲਏ ਹੈ ਨਾ, ਪਰਚਾ ਦਰਜ ਕਰ ਦਿਓ, ਨਹੀਂ ਮੈਂ ਉਹਦੇ ਘਰ ਜਾ ਕੇ ਧਰਨਾ ਦਊਂਗਾ ਉਹਦੇ ਤੇਲੰਗਾਨਾ ਜਾ ਕੇ ਉਹਦੇ, ਕਿਉਂਕਿ ਇਹਦੀ ਨਾ- ਨਾਸੀ ਧੂੰਆਂ ਲਿਆ ਦਿਆਂਗੇ ਜੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬਾਰੇ ਕਿਸੇ ਨੇ ਵੀ ਬਕਵਾਸ ਕੀਤੀ ਹੈ। ਮੇਰਾ ਛੋਟਾ ਭਰਾ ਵਾ, ਛੋਟਾ ਭਰਾ ਹੀ ਆ।